ਪਰਮੇਸ਼ਰ ਦਾ ਵਚਨ ਸਾਰੇ ਨਸ਼ਿਆਂ ਤੋਂ ਮੁਕਤ ਕਰਦਾ ਹੈ। ਸੋ ਅੱਜ ਦਾ ਟੌਪਿਕ ਹੈ। ਸੋ ਅੱਜ ਦੇ ਵਚਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਮਸੀਹ ਦੀ ਔਰ ਸਭ ਨੂੰ ਸਲਾਮ ਆਖਦਾ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ। ਜਿਸ ਤਰ੍ਹਾਂ ਅਸੀਂ ਸੁਣਿਆ, ਪਰਮੇਸ਼ਰ ਦਾ ਵਚਨ ਸਾਰੇ ਨਸ਼ਿਆਂ ਤੋਂ ਸਾਨੂੰ ਆਜ਼ਾਦ ਕਰਦਾ ਆ, ਮੁਕਤ ਕਰਦਾ ਆ। ਉਹ ਕਿਵੇਂ? ਮੇਰੇ ਭਾਈ ਭੈਣੋ, ਨਸ਼ਾ ਜਿਹੜਾ ਉਹ ਸਾਡੀ ਜ਼ਿੰਦਗੀ ਨੂੰ ਬਰਬਾਦ ਕਰਦਾ ਆ। ਨਸ਼ਾ ਕਰਨ ਵਾਲਾ ਕੋਈ ਵੀ ਇਨਸਾਨ ਆਪਣੇ ਜੀਵਨ ਵਿੱਚ ਸੁਖੀ ਨਹੀਂ ਹੈਗਾ। ਬਹੁਤ ਸਾਰੇ ਲੋਕਾਂ ਦਾ ਕਹਿਣਾ ਆ, ਮੈਂ ਜੀ ਟੈਨਸ਼ਨ ਵਿੱਚ ਨਸ਼ਾ ਕਰਦਾ ਆ, ਮੈਂ ਦੁਖੀ ਹੋ ਕੇ ਨਸ਼ਾ ਕਰਦਾ ਆ, ਮੈਂ ਆਪਣੀ ਥਕਾਵਟ ਲਾਹੁਣ ਵਾਸਤੇ, ਥਕਾਨ ਲਾਹੁਣ ਵਾਸਤੇ ਨਸ਼ਾ ਕਰਦਾ ਆ। ਪਰ ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਜਦੋਂ ਅਸੀਂ ਸੁਣ ਲਾਂਗੇ ਤੇ ਮੇਰਾ ਵਿਸ਼ਵਾਸ ਹੈ ਕਿ ਅਸੀਂ ਫਿਰ ਮੁੜ ਕੇ ਨਸ਼ੇ ਨੂੰ ਹੱਥ ਨਹੀਂ ਲਾਵਾਂਗੇ। ਅੱਜ ਨਸ਼ਾ ਥਕਾਨ ਨਹੀਂ ਲਾਹੁੰਦਾ, ਨਸ਼ਾ ਟੈਨਸ਼ਨ ਲਈ ਨਹੀਂ ਲਾਹੁੰਦਾ, ਨਸ਼ਾ ਸਾਨੂੰ ਕਿਸੇ ਵੀ ਬਿਪਤਾ ਦੇ ਸਮੇਂ ਸਕੂਨ ਨਹੀਂ ਦਿੰਦਾ। ਮੇਰੇ ਭਾਈ ਭੈਣੋ, ਬਲਕਿ ਨਸ਼ਾ ਸਾਡੀ ਜ਼ਿੰਦਗੀ ਨੂੰ ਬਰਬਾਦ ਕਰਦਾ ਆ। ਨਸ਼ਾ ਕਰਨ ਵਾਲੇ ਜੀਵਨਾਂ ਦੇ ਵਿੱਚ ਪਰਮੇਸ਼ਰ ਦਾ ਵਚਨ ਸਾਨੂੰ ਜਾਣੂ ਕਰਾਉਂਦਾ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਆ। ਅਸੀਂ ਕਹਿੰਦੇ ਨਸ਼ਾ ਕਰਨ ਦੇ ਨਾਲ ਸਾਨੂੰ ਸਕੂਨ ਮਿਲਦਾ, ਅਸੀਂ ਕਹਿੰਦੇ ਨਸ਼ਾ ਕਰਨ ਦੇ ਨਾਲ ਸਾਡੀ ਟੈਨਸ਼ਨ ਖਤਮ ਹੁੰਦੀ, ਅਸੀਂ ਕਹਿੰਦੇ ਆ ਨਸ਼ਾ ਕਰਨ ਦੇ ਨਾਲ ਸਾਡੀ ਥਕਾਵਟ ਜਾਂਦੀ ਹੈ। ਪਰ ਵਚਨ ਕੁਝ ਹੋਰ ਕਹਿੰਦਾ ਆ, ਨਸ਼ਾ ਕਰਨ ਵਾਲੇ ਦੇ ਨਾਲ ਆਹ ਕੁਝ ਹੁੰਦਾ ਆ। ਪੜ੍ਹੀਏ ਅਤੇ ਧਿਆਨ ਨਾਲ ਸੁਣੀਏ ਮੇਰੇ ਭਾਈ ਭੈਣੋ। ਸਾਰੇ ਹੀ ਮੈਂ ਭਾਈ ਭੈਣਾਂ ਦੇ ਅੱਗੇ ਬੇਨਤੀ ਕਰਦਾ ਕਿ ਅੱਜ ਦੇ ਵਚਨ ਨੂੰ ਧਿਆਨ ਨਾਲ ਸੁਣੀਏ, ਕਿਉਂਕਿ ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਨਸ਼ਾ ਜ਼ਹਿਰ ਆ, ਨਸ਼ਾ ਸੱਪ ਦੀ ਵਿਸ਼ ਵਰਗਾ ਆ, ਨਸ਼ਾ ਜਿਹੜਾ ਆ ਠੂੰਹੇ ਵਾਂਗੂ ਡੰਗ ਮਾਰਦਾ ਆ। ਅਸੀਂ ਵਚਨ ਦੇ ਵਿੱਚੋਂ ਪੜ੍ਹਾਂਗੇ ਜਿਹੜੇ ਇਨਸਾਨ ਨਸ਼ਾ ਕਰਦੇ ਆ ਉਹਨਾਂ ਦੀ ਹਾਲਤ ਕਿੱਦਾਂ ਦੀ ਹੁੰਦੀ ਹੈ। ਆਓ ਪਰਮੇਸ਼ਰ ਦੀ ਬਾਣੀ ਚੋਂ ਪੜ੍ਹਾਂਗੇ। ਕਹਾਉਤਾਂ ਦੀ ਪੁਸਤਕ 23 ਅਧਿਆਇ ਉਹਦਾ 28 ਵਚਨ, ਉਹਦੇ 28 ਵਚਨ ਨੂੰ ਪੜ੍ਹੀਏ। ਉੱਥੇ ਲਿਖਿਆ ਹੋਇਆ, ਉਹ ਧਾੜਵੀ ਵਾਂਗ ਸ਼ਹਿ ਲਾਉਂਦੀ ਹੈ ਅਤੇ ਆਦਮੀਆਂ ਵਿੱਚ ਬੇਈਮਾਨੀ ਦੀ ਗਿਣਤੀ ਵਧਾਉਂਦੀ ਹੈ। ਅੱਗੇ ਲਿਖਿਆ, ਕੌਣ ਹਾਏ ਹਾਏ ਕਰਦਾ, ਕੌਣ ਅਫ਼ਸੋਸ ਕਰਦਾ, ਕੌਣ ਝਗੜਾਲੂ ਹੈ, ਕੌਣ ਕੁੜ੍ਹਦਾ ਹੈ, ਕੌਣ ਐਵੇਂ ਘਾਇਲ ਹੁੰਦਾ ਆ, ਕਿਹਦੀਆਂ ਅੱਖਾਂ ਵਿੱਚ ਲਾਲੀ ਰਹਿੰਦੀ ਹਨ। ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਵਚਨ ਨੂੰ ਫਿਰ ਦੁਬਾਰਾ ਸੁਣਨਾ। ਕੌਣ ਹਾਏ ਹਾਏ ਕਰਦਾ ਹੈ, ਕੌਣ ਅਫਸੋਸ ਕਰਦਾ ਆ, ਕੌਣ ਝਗੜਾਲੂ ਹੈ, ਕੌਣ ਕੁੜ੍ਹਦਾ ਆ, ਕੌਣ ਐਵੇਂ ਘਾਇਲ ਹੁੰਦਾ ਅਤੇ ਕਿਹਦੀਆਂ ਅੱਖਾਂ ਵਿੱਚ ਲਾਲੀ ਰਹਿੰਦੀ ਹੈ। 30 ਵਚਨ 'ਚ ਲਿਖਿਆ, ਉਹ ਹਨ ਜਿਹੜੇ ਸ਼ਰਾਬ ਉੱਤੇ ਚਿੱਤ ਲਾਉਂਦੇ ਹਨ ਅਤੇ ਰਲੀ ਹੋਈ ਸ਼ਰਾਬ ਦੀ ਭਾਲ ਕਰਦੇ ਆ।
ਵਚਨ 'ਚ ਲਿਖਿਆ, ਰੋਜ਼ ਹਾਏ ਹਾਏ ਕਿਹੜਾ ਕਰਦਾ ਆ? ਅਸੀਂ ਕਹਿੰਦੇ ਸਾਡੀ ਟੈਨਸ਼ਨ ਖਤਮ ਹੁੰਦੀ ਹੈ। ਵਚਨ ਕਹਿੰਦਾ ਆ, ਜਿਹੜਾ ਸ਼ਰਾਬ ਪੀਂਦਾ ਉਹ ਬੰਦਾ ਹਾਏ ਹਾਏ ਕਰਦਾ ਆ। ਅਸੀਂ ਕਹਿੰਦੇ ਆ ਜੀ ਸਕੂਨ ਮਿਲਦਾ ਆ। ਵਚਨ ਕਹਿੰਦਾ ਜਿਹੜਾ ਸ਼ਰਾਬ ਪੀਂਦਾ ਆ ਉਹ ਬੰਦਾ ਅਫਸੋਸ ਕਰਦਾ ਆ। ਅਸੀਂ ਕਹਿੰਦੇ ਆ ਕਿ ਬੰਦਾ ਸ਼ਰਾਬ ਪੀ ਕੇ ਅਸੀਂ ਕਹਿੰਦੇ ਆ ਜੀ ਸਾਨੂੰ ਸ਼ਾਂਤੀ ਮਿਲਦੀ ਸਾਡੇ ਮਨ ਨੂੰ, ਤੇ ਪਰ ਵਚਨ ਕਹਿੰਦਾ ਆ ਵੀ ਉਹ ਬੰਦਾ ਤੇ ਸਭ ਤੋਂ ਜ਼ਿਆਦਾ ਲੜਾਈ ਝਗੜਾ ਕਰਦਾ ਆ। ਜਿਹੜਾ ਸ਼ਰਾਬ ਪੀਂਦਾ, ਕਿੱਥੋਂ ਦੀ ਸ਼ਾਂਤੀ ਹੈ, ਕਿੱਥੋਂ ਦਾ ਆਨੰਦ ਹੈ, ਕਿੱਥੋਂ ਦਾ ਸਕੂਨ ਹੈ? ਇਹ ਤਾਂ ਬਰਬਾਦੀ ਹੈ। ਔਰ ਅੱਗੇ ਲਿਖਿਆ, ਕੌਣ ਕੁੜ੍ਹਦਾ ਰਹਿੰਦਾ ਆ? ਜਦੋਂ ਨਸ਼ਾ ਕੀਤਾ ਹੁੰਦਾ ਆ, ਬੰਦੇ ਦੇ ਮੂੰਹ ਦੇ ਵਿੱਚ ਇਹੋ ਜਿਹੇ ਗੰਦੇ ਬੁਰੇ ਸ਼ਬਦ ਨਿਕਲਦੇ ਆ ਜਿਹੜੇ ਇੱਕ ਇੱਜ਼ਤਦਾਰ ਮਨੁੱਖ ਨੂੰ ਬੋਲਣੇ ਨਹੀਂ ਚਾਹੀਦੇ। ਇਹ ਨਸ਼ਾ ਕਰਾਉਂਦਾ ਆ। ਐਵੇਂ ਘਾਇਲ ਕੌਣ ਹੁੰਦਾ ਆ? ਕਿਹਦੇ ਦੂਏ ਤੀਏ ਦਿਨ ਸੱਟਾਂ ਲੱਗੀਆਂ ਰਹਿੰਦੀਆਂ? ਕਿਹਦਾ ਮੂੰਹ ਛਿੱਲਿਆ ਰਹਿੰਦਾ? ਕਿਹਦੇ ਸਰੀਰ ਦੇ ਉੱਤੇ ਸੱਟਾਂ ਘਾਉ ਲੱਗਦੇ ਆ? ਘਾਇਲ ਕਿਹੜਾ ਹੁੰਦਾ? ਜਿਹੜਾ ਸ਼ਰਾਬ ਪੀਂਦਾ, ਨਸ਼ੇ ਦਾ ਸਹਾਰਾ ਲੈਂਦਾ, ਜਿਹੜਾ ਨਸ਼ੇ ਨੂੰ ਆਪਣੀ ਜ਼ਿੰਦਗੀ ਵਿੱਚ ਰੱਖਦਾ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਇਹ ਦੱਸਦਾ ਆ ਵੀ ਜੇ ਅਸੀਂ ਸ਼ਰਾਬ ਪੀਂਦੇ ਆ, ਨਸ਼ਾ ਕਰਾਂਗੇ, ਤੇ ਨਸ਼ਾ ਕਿਤੇ ਵੀ ਸਕੂਨ ਦੇਣ ਵਾਲਾ ਨਹੀਂ, ਨਸ਼ਾ ਕਿਤੇ ਵੀ ਸ਼ਾਂਤੀ ਨਹੀਂ ਦਊਗਾ। ਫਿਰ ਹਾਏ ਹਾਏ ਕਰਾਂਗੇ, ਫਿਰ ਸਵੇਰ ਜਦੋਂ ਜੇਬ ਖਾਲੀ ਹੋਊਗੀ ਅਫਸੋਸ ਕਰਾਂਗੇ, ਫਿਰ ਆਪਾਂ ਘਰ ਵਿੱਚ ਆ ਕੇ ਲੜਾਈ ਝਗੜਾ ਕਰਾਂਗੇ, ਅਸੀਂ ਕੁੜ੍ਹਦੇ ਰਵਾਂਗੇ, ਬੁਰੇ ਸ਼ਬਦ ਮੂੰਹ ਚੋਂ ਕੱਢਾਂਗੇ, ਸਰੀਰ ਉੱਤੇ ਸੱਟਾਂ ਚੋਟਾਂ ਲੱਗਣਗੀਆਂ। ਤੇ ਬਹੁਤਿਆਂ ਨੂੰ ਕਹੀਦਾ ਜੀ ਛੱਡ ਦਿਓ, ਕੀ ਦੱਸੀਏ ਭਾਈ ਸਾਹਿਬ ਜੀ, ਟੈਨਸ਼ਨ ਬੜੀ ਹੈ, ਟੈਨਸ਼ਨ ਵਿੱਚ ਪੀਂਦੇ ਆ। ਕਹੀਦਾ ਇਹ ਕੰਮ ਚੰਗਯੋਗ ਨਹੀਂ ਆ। ਨਹੀਂ ਜੀ, ਥਕਾਵਟ ਹੋ ਜਾਂਦੀ ਸਾਰਾ ਦਿਨ ਕੰਮ ਕਰਕੇ, ਥਕਾਵਟ ਲਾਹੁਣ ਵਾਸਤੇ ਪੀਂਦੇ ਆ। ਵਚਨ ਨਹੀਂ ਕਹਿੰਦਾ, ਪ੍ਰਭੂ ਦਾ ਵਚਨ ਕਹਿੰਦਾ ਆ ਜਿਹੜਾ ਬੰਦਾ ਨਸ਼ੇ ਦਾ ਸਹਾਰਾ ਲੈਂਦਾ ਉਹ ਹਾਏ ਹਾਏ ਕਰਦਾ, ਉਹ ਫਿਰ ਸਵੇਰ ਨੂੰ ਜਦੋਂ ਜੇਬ ਖਾਲੀ ਹੁੰਦੀ ਅਫਸੋਸ ਵੀ ਕਰਦਾ, ਉਹ ਨਸ਼ਾ ਕਰਕੇ ਝਗੜਾ ਵੀ ਕਰਦਾ, ਉਹਦੇ ਮੂੰਹ ਚੋਂ ਬੁਰੇ ਸ਼ਬਦ, ਉਹ ਕੁੜ੍ਹਦਾ ਵੀ ਰਹਿੰਦਾ। ਤੇ ਔਰ ਵਚਨ ਕਹਿੰਦਾ ਉਹ ਐਵੇਂ ਹੀ ਘਾਇਲ ਹੁੰਦਾ, ਭਾਵ ਦੂਏ ਤੀਏ ਦਿਨ ਉਹਦੇ ਸੱਟਾਂ ਲੱਗੀਆਂ ਹੀ ਰਹਿੰਦੀਆਂ। ਤੇ ਅੱਗੇ ਲਿਖਿਆ, ਕਿਹਦੀਆਂ ਅੱਖਾਂ ਵਿੱਚ ਲਾਲੀ ਰਹਿੰਦੀ ਹੈ? ਜਿਹੜਾ ਨਸ਼ੇ ਦਾ ਸਹਾਰਾ ਲੈਂਦਾ ਆ, ਜਿਹੜਾ ਨਸ਼ਾ ਕਰਦਾ, ਉਹਦੀਆਂ ਅੱਖਾਂ ਹਮੇਸ਼ਾ ਲਾਲ ਰਹਿੰਦੀਆਂ ਨੇ। ਇਸ ਜਗ੍ਹਾ ਤੇ ਪ੍ਰਭੂ ਦਾ ਵਚਨ ਭੇਤ ਖੋਲ੍ਹਦਾ। 30 ਵਚਨ 'ਚ ਲਿਖਿਆ, ਇਹ ਉਹ ਹਨ ਜਿਹੜੇ ਮੈਅ ਉੱਤੇ, ਸ਼ਰਾਬ ਉੱਤੇ ਚਿੱਤ ਲਾਉਂਦੇ ਹਨ ਅਤੇ ਰਲੀ ਹੋਈ ਸ਼ਰਾਬ ਦੀ ਭਾਲ ਕਰਦੇ ਆ। ਇਹ ਕਿਹੜੇ ਲੋਕ ਹੈ? ਇੰਨੇ ਜਿਹੜੇ ਨਿਸ਼ਾਨੀਆਂ ਕਿਹਨਾਂ ਵਿੱਚ ਪਾਈਆਂ ਜਾਂਦੀਆਂ? ਜਿਹੜੇ ਸ਼ਰਾਬ ਉੱਤੇ ਚਿੱਤ ਲਾਉਂਦੇ ਆ, ਜਿਹੜੇ ਇਹਨਾਂ ਚੀਜ਼ਾਂ ਉੱਤੇ ਮਨ ਲਾਉਂਦੇ ਨੇ।
31 ਵਚਨ 'ਚ ਲਿਖਿਆ, ਜਦੋਂ ਸ਼ਰਾਬ ਲਾਲ ਹੋਵੇ, ਜਦ ਉਹ ਪਿਆਲੇ ਵਿੱਚ ਚਮਕੇ, ਜਦ ਉਹ ਸਹਿਜ ਨਾਲ ਹੇਠਾਂ ਉਤਰੇ, ਤਾਂ ਤੂੰ ਉਹਦੀ ਵੱਲ ਨਾ ਤੱਕ। ਲਿਖਿਆ, ਜਦੋਂ ਗਲਾਸੀ ਵਿੱਚ ਸ਼ਰਾਬ ਦਿਖੇ, ਕੱਚ ਦੇ ਵਿੱਚੋਂ ਦੀ, ਪਿਆਲੇ ਦੇ ਵਿੱਚ ਦੀ ਆਰ ਪਾਰ ਨਜ਼ਰ ਆਉਂਦੀ ਹੈ, ਤੇ ਕਲਾਮ ਦੇ ਵਿੱਚ ਲਿਖਿਆ, ਤੂੰ ਉਹਦੇ ਵੱਲ ਨਾ ਤੱਕ, ਉਹਦੇ ਵੱਲ ਵੇਖ ਵੀ ਨਾ। ਜੇ ਤੂੰ ਵੇਖੇਂਗਾ ਤਾਂ ਫਸ ਜਾਏਂਗਾ। ਔਰ ਲਿਖਿਆ 32 ਵਚਨ ਦੇ ਵਿੱਚ, ਉਹ ਸੱਪ ਦੀ ਨਿਆਈਂ ਡੱਸਦੀ ਹੈ ਤੇ ਠੂੰਹੇ ਵਾਂਗੂ ਡੰਗ ਮਾਰਦੀ ਹੈ। ਜਿੱਦਾਂ ਸੱਪ ਡੰਗ ਮਾਰਦਾ ਆ ਤੇ ਠੂੰਹਾ ਡੰਗ ਮਾਰਦਾ ਆ, ਐਦਾਂ ਜਿਹੜਾ ਨਸ਼ਾ ਇਨਸਾਨ ਦੀ ਜ਼ਿੰਦਗੀ ਨੂੰ ਚਿੰਬੜਦਾ ਆ। ਮੇਰੇ ਭਾਈ ਭੈਣੋ, ਫਿਰ ਲਿਖਿਆ, ਬੰਦਾ ਪੀਣ ਤੋਂ ਬਾਅਦ ਕੀ ਕੀ ਹੁੰਦਾ ਜੀ ਉਹਦੇ ਨਾਲ? ਤੇਰੀਆਂ ਅੱਖਾਂ ਅਣਹੋਣੀਆਂ ਚੀਜ਼ਾਂ ਵੇਖਣਗੀਆਂ, ਤੇਰਾ ਮਨ ਉਲਟੀਆਂ ਗੱਲਾਂ ਉਚਾਰੇਗਾ। ਸ਼ਰਾਬ ਪੀਣ ਨਾਲ ਕੋਈ ਸ਼ਾਂਤੀ ਨਹੀਂ ਮਿਲਦੀ। ਸ਼ਰਾਬ ਪੀਣ ਦੇ ਨਾਲ ਕੋਈ ਟੈਨਸ਼ਨ ਨਹੀਂ ਖਤਮ ਹੁੰਦੀ। ਸ਼ਰਾਬ ਪੀਣ ਦੇ ਨਾਲ ਕੋਈ ਵੀ ਸਕੂਨ ਨਹੀਂ ਮਿਲਦਾ। ਬਲਕਿ ਵਚਨ ਕਹਿੰਦਾ ਆ, ਬੰਦੇ ਦਾ ਮਨ ਜਿਹੜਾ ਆ, ਉਹ ਉਲਟੀਆਂ ਗੱਲਾਂ ਉਚਾਰਦਾ ਆ, ਉਹਦੀਆਂ ਅੱਖਾਂ ਬੁਰਾ ਵੇਖਦੀਆਂ ਨੇ। 34 ਵਚਨ ਚ ਕੀ ਲਿਖਿਆ? ਤੂੰ ਸਗੋਂ ਉਹਦੇ ਵਰਗਾ ਬਣ ਜਾਏਂਗਾ ਜਿਹੜਾ ਸਮੁੰਦਰ ਉੱਤੇ ਲੰਮਾ ਪਿਆ, ਜਿਹੜਾ ਮਸਤੂਲ ਦੇ ਸਿਰੇ ਉੱਤੇ ਲੇਟ ਜਾਵੇ। ਮੇਰੇ ਭਾਈ ਭੈਣੋ, ਸਮੁੰਦਰ ਦੇ ਪਾਣੀ ਤੇ ਕੋਈ ਸੌਂ ਸਕਦਾ? ਸਮੁੰਦਰ ਦੇ ਉੱਤੇ ਲੇਟ ਸਕਦਾ? ਜੇ ਲੇਟੇਗਾ ਤੇ ਉਹ ਡੁੱਬੇਗਾ। ਐਦਾਂ ਹੀ ਆ, ਜਿਹੜਾ ਨਸ਼ੇ ਦਾ ਸਹਾਰਾ ਲੈਂਦਾ, ਉਹ ਕਦੀ ਵੀ ਨਹੀਂ ਤਰਦਾ। ਉਹਦਾ ਹਾਲ ਉਦਾਂ ਹੀ ਆ ਜਿੱਦਾਂ ਕੋਈ ਪਾਣੀ ਦੇ ਉੱਤੇ ਲੰਮਾ ਪੈ ਜਾਵੇ। ਮੇਰੇ ਭਾਈ ਭੈਣੋ, ਉਹਦਾ ਹਾਲ ਇਸ ਤਰ੍ਹਾਂ ਦਾ ਆ। ਔਰ ਜਿਵੇਂ ਅਥਵਾ ਮਸਤੂਲ ਉੱਤੇ, ਮਸਤੂਲ ਦਾ ਮਤਲਬ ਇੱਕ ਦੀਵਾਰ, ਜੇ ਕੋਈ ਬੰਦਾ ਦੀਵਾਰ ਦੇ ਉੱਤੇ ਲੰਮਾ ਪਵੇ, ਜੇ ਇੱਧਰ ਨੂੰ ਪਾਸਾ ਲਏਗਾ ਤਾਂ ਵੀ ਡਿੱਗੇਗਾ, ਤੇ ਜੇ ਇੱਧਰ ਨੂੰ ਪਾਸਾ ਲਏਗਾ ਤਾਂ ਵੀ ਡਿੱਗੇਗਾ। ਇਹ ਨਸ਼ਾ ਕਰਨ ਵਾਲਿਆਂ ਦਾ ਹਾਲ ਏ। ਤੇ ਇਸੇ ਲਈ ਮੈਂ ਕਹਿੰਦਾ, ਵਚਨ ਕਹਿੰਦਾ ਆ, ਨਸ਼ਾ ਕਰਨ ਵਾਲਿਆਂ ਦੇ ਜੀਵਨ 'ਚ ਬਰਬਾਦੀ, ਨਸ਼ਾ ਕਰਨ ਵਾਲਿਆਂ ਦੇ ਜੀਵਨ 'ਚ ਗਰੀਬੀ, ਨਸ਼ਾ ਕਰਨ ਵਾਲਿਆਂ ਦੇ ਜੀਵਨ 'ਚ ਆਲਸ, ਨਸ਼ਾ ਕਰਨ ਵਾਲਿਆਂ ਦੇ ਜੀਵਨ ਦੇ ਵਿੱਚ ਅਫਸੋਸ, ਨਸ਼ਾ ਕਰਨ ਵਾਲਿਆਂ ਦੇ ਜੀਵਨ 'ਚ ਲੜਾਈ ਝਗੜਾ, ਨਸ਼ਾ ਕਰਨ ਵਾਲਿਆਂ ਦੇ ਜੀਵਨ ਵਿੱਚ ਸੱਟਾਂ ਚੋਟਾਂ, ਨਸ਼ਾ ਕਰਨ ਵਾਲੇ ਦੀਆਂ ਅੱਖਾਂ ਲਾਲ ਰਹਿੰਦੀਆਂ ਨੇ। ਇਹ ਸਾਰੀਆਂ ਨਿਸ਼ਾਨੀਆਂ ਪਰਮੇਸ਼ਰ ਦਾ ਵਚਨ ਦੱਸਦਾ। ਤੇ ਫੇਰ ਇਸ ਵਚਨ ਨੂੰ ਸੁਣਨ ਤੋਂ ਬਾਅਦ ਵੀ ਨਸ਼ਾ ਕਰੀਏ, ਤੇ ਮੇਰੇ ਖਿਆਲ ਦੇ ਨਾਲ ਅਸੀਂ ਸਭ ਤੋਂ ਘਟੀਆ ਮਨੁੱਖ ਆਂ ਤੇ ਸਭ ਤੋਂ ਅਸੀਂ ਮਾੜੀ ਸੋਚਦੇ ਆਂ ਵੀ ਆਪਾਂ ਇੰਨੀਆਂ ਗੱਲਾਂ ਪਰਮੇਸ਼ਰ ਦੀ ਬਾਣੀ ਸਾਨੂੰ ਦੱਸਦੀ ਹੈ, ਅਸੀਂ ਫਿਰ ਵੀ ਪਰਮੇਸ਼ਰ ਦੇ ਵਚਨ ਉੱਤੇ ਚੱਲਦੇ ਨਹੀਂ ਆਂ। ਮੇਰੇ ਭਾਈ ਭੈਣੋ, ਆਓ ਨਸ਼ਿਆਂ ਦਾ ਤਿਆਗ ਕਰੀਏ ਔਰ ਨਸ਼ਿਆਂ ਨੂੰ ਆਪਣੀ ਜ਼ਿੰਦਗੀ ਚੋਂ ਵੀ ਬਾਹਰ ਕੱਢੀਏ, ਤੇ ਜੇ ਕੋਈ ਦੂਜਾ ਨਸ਼ਾ ਕਰਦਾ ਆ, ਉਹਨੂੰ ਵੀ ਕਹੀਏ, ਭਾਈ, ਨਸ਼ੇ ਦਾ ਤਿਆਗ ਕਰ ਤੇ ਬੰਦਾ ਬਣ ਜਾ ਔਰ ਰੱਬ ਦੇ ਰਾਹ ਦੇ ਉੱਤੇ ਤੁਰਿਆ ਚੱਲ। ਸੋ ਪਰਮੇਸ਼ਰ ਇਹਨਾਂ ਵਚਨਾਂ ਨਾਲ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ।